ਸਤਿ ਸ੍ਰੀ ਅਕਾਲ ਦੋਸਤੋ, ਮੇਰੇ ਭੈਣੋ ਤੇ ਭਰਾਵੋ, ਇਹ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਿਓ। ਪੰਜਾਬ ਵਸਦੇ ਪੰਜਾਬ ਵਿੱਚ ਵਸਦੇ ਸਿੱਖੋ, ਹਿੰਦੂਓ, ਭੈਣ ਭਰਾਵੋ, ਸਾਰੇ ਧਰਮਾਂ ਦੇ ਲੋਕੋ, ਆ ਹਿਮਾਚਲ ਦੇ ਵਿੱਚ ਇੱਕ ਵਿਦੇਸ਼ੀ ਜੋੜਾ ਆਪਣੀ ਫੈਮਿਲੀ ਦੇ ਨਾਲ, ਇਹ ਪੰਜਾਬੀ ਲੋਕ ਜਿਹੜੇ ਨੇ ਵਿਦੇਸ਼ਾਂ ਵਿੱਚ ਪੱਕੇ ਨੇ, ਇਹ ਵਿਦੇਸ਼ੀ ਔਰਤ ਨਾਲ ਹੀ ਇਹਨਾਂ ਦਾ ਵਿਆਹ ਹੋਇਆ। ਇਹ ਹਿਮਾਚਲ ਜਾਂਦੇ ਨੇ ਤੇ ਹਿਮਾਚਲ ਵਾਲਿਆਂ ਨੇ ਇਹਨਾਂ ਦਾ ਨਿੱਘਾ ਸਵਾਗਤ ਤੇ ਨਿੱਘਾ welcome ਕੀਤਾ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ, ਹੱਥੋਂ ਪਾਈ ਕਰਕੇ। ਜਦੋਂ ਇਸ ਬੀਬੀ ਦੇ ਦਿਓਰ ਨੂੰ ਉਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਇੱਕ ਬੰਦੇ ਨੇ, ਤਾਂ ਇਹਨਾਂ ਨੇ ਵਿਰੋਧ ਕੀਤਾ, ਤਾਂ ਉਹਨੇ ਫੋਨ ਕਰਕੇ ਮਿੰਟਾਂ ਦੇ ਵਿੱਚ ਹੀ ਕਮ ਸੇ ਕਮ ਸੌ ਬੰਦਾ ਬੁਲਾ ਲਿਆ ਤੇ ਇਹਨਾਂ ਦੇ ਨਾਲ ਕੁੱਟਮਾਰ ਕੀਤੀ, ਬਹੁਤ ਬੁਰੀ ਤਰ੍ਹਾਂ ਮਾਰਿਆ ਕੁੱਟਿਆ। ਵੀਰ ਦੇਖ ਲਓ ਤੁਸੀਂ, ਹਸਪਤਾਲ ਭਰਤੀ ਹੈ ਤੇ ਇਹਦੀ ਬਾਂਹ ਵੀ ਟੁੱਟ ਗਈ ਹੈ। ਸੋ ਦਾ ਕੰਗਨਾ ਰਣੌਤ ਦੇ ਥੱਪੜ ਮਾਰਿਆ ਕੁਲਵਿੰਦਰ ਕੌਰ ਨੇ। ਏਅਰਪੋਰਟ ਤੇ ਤੂ ਤੂ ਮੈਂ ਮੈਂ ਹੋਈ ਸੀ, ਸਮਾਨ ਦੀ ਚੈਕਿੰਗ ਨਾ ਕਰਾਉਣ ਦੇ ਵਜ੍ਹਾ ਨਾਲ ਉਹਨੇ ਉਹਨੂੰ ਰਾਜਨੀਤਿਕ ਤੂਲ ਦੇਤਾ ਤੇ ਅੱਗ ਬਾਲ ਕੇ ਆਪ ਦਿੱਲੀ ਚਲੀ ਗਈ। ਉਸ ਤੋਂ ਬਾਅਦ ਦਾ ਮਾਹੌਲ ਠੰਡਾ ਨਹੀਂ ਹੋ ਰਿਹਾ ਔਰ ਉਸ ਤੋਂ ਬਾਅਦ ਹਰਿਆਣੇ ਦੇ ਵਿੱਚ ਇੱਕ ਸਿੱਖ ਵੀਰ ਤੇ ਹਮਲਾ ਕਰਿਆ, ਉਹਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਗਿਆ, ਜਾਨੋਂ ਮਾਰ ਦੇਣਾ ਸੀ, ਕੁਝ ਲੋਕ ਆ ਗਏ, ਛਡਾਤਾ ਉਹਨਾਂ ਨੇ। ਸਾਰੇ ਹਿੰਦੂ ਭਰਾਵਾਂ ਲਈ ਬੇਨਤੀ ਹੈ, ਮੇਰੇ ਵੀਰੋ, ਆਪਾਂ ਸਿੱਖ ਤੇ ਹਿੰਦੂ ਨਾ ਕਦੀ ਇੱਕ ਦੂਜੇ ਤੋਂ ਵਿਛੜੇ ਆ, ਨਾ ਵਿਛੜਾਂਗੇ। ਉੱਨੀ ਸੌ ਸੰਤਾਲੀ ਆਈ, ਆਪਾਂ ਜਰੀ, ਚੁਰਾਸੀ ਆਈ, ਆਪਾਂ ਜਰੀ, ਅੱਗੇ ਪਤਾ ਨਹੀਂ ਕੀ ਕੀ ਆਉਣਾ, ਬੜਾ ਕੁਝ ਹੋਣਾ, ਤੁਹਾਡੇ ਤੇ ਸਾਡੇ ਦੇ ਵਿੱਚ ਖੱਲਰ ਪੈਣਾ। ਇਹੋ ਜਿਹੀਆਂ ਕੁੱਤੀ ਬਿੱਲੀਆਂ ਦੋ ਦੋ ਟਕੇ ਦੀਆਂ ਜਨਾਨੀਆਂ ਨੇ ਖੱਲਰ ਪਾਉਣਾ ਤੇ ਆਪਾਂ ਆਪਣੀ ਮਰਿਆਦਾ ਨੂੰ ਭੁੱਲਣਾ ਤੇ ਆਪਾਂ ਆਪਾਂ ਨੂੰ ਭੁੱਲ ਜਾਣਾ ਕਿ ਆਪਾਂ ਇੱਕ ਦੂਜੇ ਦੇ ਭਰਾ ਤੇ ਆਪਾਂ ਵਿੱਚ ਵੱਢ ਵੱਢ ਮਰਨਾ। ਸੋ ਧਿਆਨ ਨਾਲ ਬਚ ਕੇ ਮਾੜਾ ਜਿਹਾ ਇਸ ਮਾਹੌਲ ਤੋਂ। ਸੋ ਪੰਜਾਬੀ ਵੀਰੋ, ਮਾਹੌਲ ਭਖਿਆ ਹੋਇਆ। ਹਿਮਾਚਲ ਦੇ ਪਹਾੜੀ ਟੱਟੂਆਂ ਨੂੰ ਮੈਂ ਅਪੀਲ ਕਰਦਾ, ਚੈਲੰਜ ਕਰਦਾ ਵੀ ਤੁਸੀਂ ਬੰਦੇ ਦੇ ਪੁੱਤ ਬਣ ਕੇ ਬਹਿ ਜਾਓ। ਤੁਸੀਂ ਟਿਮਣੇ ਤੇ ਰਹਿੰਦੇ ਹੋ, ਤੁਹਾਨੂੰ ਟਿਮਣਿਆਂ ਤੋਂ ਵੀ ਲਾਹ ਲਿਆ ਜਾਊਗਾ। ਤੁਸੀਂ ਸੋਚਦੇ ਹੋ ਕਿ ਸਿੱਖ ਹਿਮਾਚਲ ਨਾ ਆਉਣ, ਤੁਸੀਂ ਸੋਚਦੇ ਹੋ ਕਿ ਇਹ ਮਣੀਕਰਨ ਸਾਹਿਬ ਨਾ ਜਾਣ, ਤੁਸੀਂ ਸੋਚਦੇ ਹੋ ਇਹ ਆਪਣੇ ਗੁਰੂ ਧਾਮਾਂ ਤੇ ਨਾ ਜਾਣ। ਤੁਸੀਂ ਦੁੱਕੀ ਦੇ ਬੰਦੇ ਜਦੋਂ ਸਿੱਖਾਂ ਦੇ ਮੁੰਡੇ ਜਾਂਦੇ ਨੇ, ਉਹਨਾਂ ਨਾਲ ਮਾਰ ਕਾਟ ਗਾਲੀ ਗਲੋਚ ਕਰਦੇ ਹੋ। ਆ ਮੋਟਰਸਾਈਕਲਾਂ ਦੇਖ ਲਓ ਕਿਵੇਂ ਤੋੜੀਆਂ ਨੇ ਤੁਸੀਂ, ਉਹਨਾਂ ਦਾ ਹਾਰਨ ਲਾਹ ਲੈਂਦੇ ਹੋ, ਕਿਸੇ ਦੀਆਂ ਬੈਟਰੀਆਂ ਕੱਢ ਲੈਂਦੇ ਹੋ, ਕਿਸੇ ਦਾ ਇੰਜਨ ਕੱਢ ਲੈਂਦੇ ਹੋ। ਨਿਕੰਮਿਓ, ਚੋਰੋ, ਸਾਲਿਓ, ਦੁੱਕੀ ਔਕਾਤ ਆ ਤੁਹਾਡੀ। ਪੰਜਾਬ ਦੇ ਵਿੱਚ ਤੁਹਾਡਾ ਕਦੀ ਕਿਸੇ ਨੇ ਇੰਡੀਕੇਟਰ ਵੀ ਛੇੜਿਆ? ਨਹੀਂ ਛੇੜਿਆ। ਪੰਜਾਬ ਦੇ ਵਿੱਚ ਤੁਹਾਡੇ ਕਦੀ ਟਾਇਰ ਨੂੰ ਪੈਂਚਰ ਕੀਤਾ ਕਿਸੇ ਨੇ? ਨਹੀਂ ਕੀਤਾ। ਬਿਨਾਂ ਮਤਲਬ ਤੋਂ ਤੁਹਾਡੇ ਪੰਜਾਬ ਦੇ ਵਿੱਚ ਕਿਸੇ ਨੇ ਚਪੇੜ ਜਾਂ ਥੱਪੜ ਜਾਂ ਗਾਲੀ ਗਲੋਚ ਕੀਤਾ? ਨਹੀਂ ਕੀਤਾ। ਇਹ ਜਿਹੜੀ ਕੰਗਣਾ ਹੈ, ਇਹ ਤੁਹਾਡੀ ਮਾਸੀ ਦੀ ਕੁੜੀ ਹੈ, ਭੂਆ ਦੀ ਕੁੜੀ ਹੈ ਜਾਂ ਤੁਹਾਡੀ ਸਾਰੇ ਹਿਮਾਚਲ ਦੀ ਭੈਣ ਹੈ, ਕੀ ਲੱਗਦੀ ਹੈ ਦੱਸੋ? ਕਿੰਨੀ ਕੁ ਇਹ ਵੱਡੀ ਪਦਵੀ ਦੀ, ਕਿੱਡੀ ਕੁ ਵੱਡੀ ਇਹ ਫਿਲਾਸਫਰ ਹੈ, ਕਿੱਡੀ ਕੁ ਵੱਡੀ ਇਹ ਵਿਗਿਆਨਿਕ ਹੈ, ਕਿੱਡੀ ਕੁ ਵੱਡੀ ਇਹ ਸਮਾਜ ਸੇਵੀ ਹੈ। ਦੋ ਟਕੀ ਦੀ ਠੁਮਕਿਆਂ ਤੇ ਨੱਚਣ ਵਾਲੀ ਜਨਾਨੀ, ਜਿਹੜੀ ਕਰੈਕਟਰਲੈਸ ਜਨਾਨੀ ਹੈ, ਜਿਹਦੇ ਛੱਤੀ ਆਏ ਤੇ ਛੱਤੀ ਗਏ, ਇਹੋ ਜਿਹੀ ਜਨਾਨੀ ਨੂੰ ਤਾਂ ਲੋਕ ਪਹਿਲੇ ਸਮਾਂ ਦੇ ਵਿੱਚ ਨਹਿਰਾਂ 'ਚ ਤਾਰ ਦਿੰਦੇ ਹੁੰਦੇ ਸੀਗੇ ਆਪਣੀ ਅਣਖ ਦੀ ਖਾਤਰ। ਉਹ ਬੇਗੈਰਤੋ, ਤੁਸੀਂ ਇੰਨੇ ਬੇਗੈਰਤੋ, ਇੰਨੀ ਲੱਚਰ, ਐਡੀ ਕਲਚਰ ਨੂੰ ਖਰਾਬ ਕਰਨ ਵਾਲੀ ਜਨਾਨੀ ਨੂੰ ਤੁਸੀਂ ਦੀਦੀ ਦੀਦੀ ਜਦੋਂ ਲਿਖਦੇ ਹੋ, ਤੁਹਾਨੂੰ ਲਾਹਨਤ ਹੈ, ਸ਼ਰਮ ਹੈ ਇਸ ਗੱਲ ਤੇ। ਦੂਜੀ ਗੱਲ ਇਹ ਸੁਣ ਲਓ, ਹਿਮਾਚਲ ਤੁਹਾਡਾ ਅੱਧਾ ਹਿਮਾਚਲ ਸਾਡੇ ਪੰਜਾਬ 'ਚ ਬੈਠਾ। ਟੋਕਰੇ ਥੱਲੇ, ਜਿਵੇਂ ਕਹਿੰਦੇ ਨਾ ਕਿ ਟੋਕਰੇ ਥੱਲੇ ਸਹਿ, ਉਹ ਹਿਸਾਬ ਹੈ। ਪਰ ਅਸੀਂ ਉਹਨਾਂ ਨੂੰ ਨਹੀਂ ਛੇੜ ਰਹੇ, ਅਸੀਂ ਉਹਨਾਂ ਦੇ ਨਾਲ ਵਰਤਾਓ ਮਾੜਾ ਨਹੀਂ ਕਰ ਰਹੇ। ਔਰ ਤੁਸੀਂ ਇਹ ਵੀ ਨਾ ਸੋਚੋ ਕਿ ਅਸੀਂ ਟਿਮਣਿਆਂ ਤੇ ਚੜ ਜਾਂਗੇ, ਉੱਥੇ ਉੱਥੋਂ ਲਾਹਣਾ ਸਾਨੂੰ ਟੀਸੀ ਵਾਲਾ ਬੇਰ ਵੀ ਲਾਹਣਾ ਹੁੰਦਾ ਹੈ ਤੇ ਤੁਹਾਨੂੰ ਵੀ ਫੜ ਫੜ ਕੇ ਲਾ ਲਾਂਗੇ। ਤੁਹਾਡਾ ਕਿਤੇ ਉਹ ਹਾਲ ਨਾ ਹੋਵੇ ਪੰਜਾਬੀ ਭੜਕ ਜਾਣ ਔਰ ਤੁਹਾਡੇ ਹਿਮਾਚਲ ਨੂੰ ਸਿੱਧੇ ਹੋ ਜਾਣ। ਜੇ ਜਿੱਦਣ ਸਿੱਧੇ ਹੋ ਗਏ, ਆ ਜਿੰਨੇ ਤੁਹਾਡੇ ਦਰਖਤ ਰੁੱਖ ਨੇ ਸਾਰੇ ਇਹਨਾਂ ਨੇ ਪੁੱਟ ਲਿਆਉਣੇ ਨੇ। ਪੰਜਾਬੀਆਂ ਤੋਂ ਬਚ ਜਾਓ, ਇਹਨਾਂ ਦੇ ਗੁੱਸੇ ਤੋਂ ਬਚ ਜਾਓ। ਇਹਨਾਂ ਨੇ ਐਡੇ ਐਡੇ ਬੈਰੀਗੇਟ ਨਹੀਂ ਛੱਡੇ, ਦਿੱਲੀ ਤੱਕ ਚਲੇ ਗਏ ਇਹ। ਆ ਹਿਮਾਚਲ ਤਾਂ ਇਹਨਾਂ ਦੀ ਕੱਛ 'ਚ ਹੈ ਔਰ ਤੁਹਾਨੂੰ ਜੂਤ ਫੇਰ ਫੇਰ ਕੇ ਤੁਹਾਨੂੰ ਡੰਕੇ ਦੀ ਚੋਟ ਤੇ ਵਜਾ ਕੇ ਲਿਆਉਂਦੇ ਰਹਿਣਗੇ। ਪਹਾੜੀ ਟੱਟੂਓ, ਤੁਹਾਡਾ ਜਿਹੜਾ ਪਿਛਲਾ ਰਿਕਾਰਡ ਦੇਖ ਲਓ, ਤੁਸੀਂ ਸਾਡੇ ਗੁਰੂ ਸਾਹਿਬਾਨਾਂ ਨਾਲ ਧੱਕਾ ਕੀਤਾ, ਤੁਸੀਂ ਸਾਡੇ ਗੁਰੂ ਸਾਹਿਬਾਨਾਂ ਨਾਲ ਧੋਖਾ ਕਰਦੇ ਆਏ, ਤੁਹਾਡੇ ਦੰਦ ਟੁੱਟਦੇ ਆਏ, ਮੁੱਕੇ ਤੁਹਾਡੇ ਨੱਕਾਂ ਤੇ ਪੈਂਦੇ ਆਏ, ਤੁਹਾਡੇ ਜਬਾੜੇ ਤੋੜੇ ਸਿੰਘਾਂ ਨੇ, ਤੁਹਾਨੂੰ ਭੰਗਾਣੀ ਦੇ ਯੁੱਧ ਦੇ ਵਿੱਚ ਲੋਹੇ ਦੇ ਚਣੇ ਛਵਾਏ, ਦਸ਼ਮੇਸ਼ ਪਿਤਾ ਨੇ ਤੁਹਾਡੇ ਇਹੋ ਜਿਹੇ ਬਾਣ ਚੜਾਏ ਕਿ ਤੁਹਾਡੀਆਂ ਵੱਖੀਆਂ ਪਾੜ-ਪਾੜ ਲੰਘੇ ਉਹਨਾਂ ਦੇ ਸਿੰਘਾਂ ਨੇ, ਫੌਜ ਨੇ ਵੀ। ਤੁਸੀਂ ਜਿਹੜੇ ਪਹਾੜੀ ਰਾਜੇ ਉਦੋਂ ਤੋਂ ਭੂਤਰੇ ਹੁੰਦੇ ਸੀਗੇ ਵੀ ਸਾਡਾ ਰਾਜ ਭਾਗ ਗਿਆ, ਤੁਸੀਂ ਮੁਗਲਾਂ ਦੇ ਚੱਟੇ ਵੱਟੇ ਹੁਣ ਆ ਕੇ ਉਦੋਂ ਦੇ ਤੁਹਾਡੇ ਨੱਕ ਸਿੱਧੇ ਹੋਣ ਲੱਗੇ ਨੇ। ਅਜੇ ਨੱਕ ਉਦੋਂ ਦੇ ਤੁਹਾਡੇ ਤਿੱਖੇ ਨਹੀਂ ਸੀ ਹੁੰਦੇ, ਐਡੇ ਸਿੰਘਾਂ ਨੇ ਤੋੜੇ ਸੀ। ਸੋ ਤੁਸੀਂ ਹੁਣ ਬੰਦੇ ਦੇ ਪੁੱਤ ਬਣ ਜਾਓ, ਨਸਲਾਂ ਬੰਦੇ ਦੀਆਂ ਬਣ ਜਾਓ, ਜੇ ਖੱਚਾਂ ਦੀਆਂ ਲਾਦਾਂ ਨਾ ਬਣੋ, ਚਵਲਾਂ ਨਾ ਮਾਰੋ। ਤੁਸੀਂ ਇਹਨਾਂ ਸਿੱਖ ਯਾਤਰੀਆਂ ਨੂੰ ਤੁਹਾਡੇ ਘਰ 'ਚ ਲਾਹਨਤ ਹੈ, ਬੇਸ਼ਰਮ ਕੌਮੋ, ਤੁਹਾਡੇ ਘਰ ਜਾਂਦੇ ਨੇ, ਘਰ ਆਏ ਤਾਂ ਬੰਦਾ ਦੁਸ਼ਮਣ ਤੇ ਵੀ ਵਾਰ ਨਹੀਂ ਕਰਦਾ, ਇਹ ਤਾਂ ਫਿਰ ਵੀ ਤੁਹਾਡੇ ਦੂਰੋਂ ਨੇੜਿਓਂ ਭੈਣ ਭਰਾ ਹੀ ਨੇ ਸਿੱਖ ਜਿਹੜੇ ਨੇ, ਤੁਹਾਡੇ ਕੋਈ ਵਿਰੋਧੀ ਨਹੀਂ ਹੈਗੇ। ਤੁਸੀਂ ਇਹਨਾਂ ਤੇ ਵੈਰ ਕਰਦੇ ਹੋ। ਜੇ ਸਿੱਖ ਨਾ ਜਾਣ ਤੁਹਾਡੇ ਹਿਮਾਚਲ 'ਚ, ਜੇ ਨਾ ਤੁਹਾਡੇ ਹਿਮਾਚਲ 'ਚ ਪੰਜਾਬ ਦਾ ਅੰਨ ਜਾਏ, ਸਾਲਿਓ ਸ਼ਾਮ ਤੱਕ ਭੁੱਖੇ ਮਰ ਜਾਓਗੇ। ਦੁੱਕੀ ਦੇ ਬੰਦਿਓ, ਤੁਹਾਡੇ ਕੋਲ ਹੈਗਾ ਕੀ ਹੈ? ਇੰਨੀਆਂ ਇੰਨੀਆਂ ਅੰਬੀਆਂ ਲੈ ਲਿਓ ਚਿੱਤੜਾਂ 'ਚ ਤੁਸੀਂ ਮਾਦਰ ਚੋਦੋ, ਇਹ ਤੁਹਾਡੀਆਂ ਕਿਸੇ ਕੰਮ ਨਹੀਂ ਆਉਣੀਆਂ, ਅਚਾਰ ਵੀ ਨਹੀਂ ਪਾਉਂਦੇ ਪੰਜਾਬੀ, ਇਹੋ ਜਿਹਾ ਢੂਆ ਨਹੀਂ ਮਾਰਦੇ। ਸਾਡੇ ਪੰਜਾਬ 'ਚ ਵਾਧੂ ਅੰਬ ਹੋਣ ਲੱਗ ਗਏ ਨੇ। ਹੋਰ ਤੁਸੀਂ ਕਿਹੜੇ ਔਲੇ ਤੇ ਭੂਤਰਦੇ ਹੋ ਸਾਲਿਓ? ਤੁਹਾਨੂੰ ਇਹੋ ਜਿਹੀ ਛਿਤਰੌਟ ਬਣੀ ਆ, ਜੇ ਸਿੱਖ ਸਿੱਧੇ ਹੋ ਗਏ ਤੇ ਸ਼ਾਮ ਤੱਕ ਤੁਹਾਨੂੰ ਪਹਾੜੀਆਂ ਨੂੰ ਪਹਾੜੀਆਂ ਚੋਂ ਕੱਢ ਕੱਢ ਮਾਰਨਗੇ। ਬੰਦੇ ਦੇ ਪੁੱਤ ਬਣ ਜਾਓ, ਇਹੋ ਜਿਹੀ ਵੀਡੀਓ ਦੁਬਾਰਾ ਆਉਣੀ ਨਹੀਂ ਚਾਹੀਦੀ ਪੰਜਾਬ ਦੇ ਵਿੱਚ। ਆ ਜਿਹੜਾ ਤੁਸੀਂ ਪੰਜਾਬੀਆਂ ਦੇ ਨਾਲ, ਸਿੱਖਾਂ ਨਾਲ ਧੱਕਾ ਕਰਦੇ ਹੋ, ਇਹ ਧੱਕੇ ਦਾ ਜਵਾਬ ਜਿੱਦਣ ਤੁਹਾਡੇ ਨੱਕਾਂ ਤੇ ਕੜੇ ਵੱਜੇ ਨਾ, ਤੇ ਫਿਰ ਸੌ ਸਾਲ ਤੱਕ ਤੁਹਾਡੇ ਨੱਕਾਂ 'ਚ ਵਿੰਗ ਹੀ ਪਿਆਰ ਆ ਨਾ। ਪਹਿਲਾ ਵਿੰਗ ਤੁਹਾਡਾ ਜੇ ਨਿਕਲਿਆ ਨਹੀਂ, ਸਰਚ ਕਰੋ ਮਾੜਾ ਜਿਹਾ ਗੂਗਲ ਤੇ ਜਾਂ ਖਾਲੀ ਐ ਚਲਾ ਕੇ ਸਾਲਿਓ ਫੇਸਬੁੱਕ ਹੀ ਵੇਂਦੇ ਹੋ ਆਪਣੀ। ਤੁਹਾਡੀ ਭੂਆ ਲੱਗਦੀ ਹੈ ਕੰਗਨਾ ਰਣੌਤ? ਹੂੰ ਉਹਦੇ ਪਿੱਛੇ ਲੱਗ ਕੇ ਤੁਸੀਂ ਆ ਕਰਦੇ ਹੋ। ਜੇ ਉਹਨੇ ਗਲਤ ਕੀਤਾ ਤਾਂ ਅ- ਅਸੀਂ ਕਿਹਾ ਸੀ ਬਾਕੀ ਸਿੱਖਾਂ ਨੇ ਕੁਲਵਿੰਦਰ ਨੂੰ ਵੀ ਚਪੇੜ ਮਾਰ। ਜਦੋਂ ਸਿੱਖਾਂ ਨੂੰ ਮਾੜਾ ਬੋਲਦੀ ਸੀ, ਤੁਹਾਨੂੰ ਕੋਈ ਨਾ ਕੋਈ ਮ- ਮਿਲੂਗਾ ਹੀ ਮਿਲੂਗਾ ਔਰ ਤੁਹਾਨੂੰ ਵੀ ਮਿਲੂਗਾ। ਉੱਤੋਂ ਥੱਲੇ ਨੂੰ ਆਓਗੇ ਕਦ ਤੱਕ? ਬਾਂਦਰ ਜਦੋਂ ਹੈ ਨਾ, ਬਾਂਦਰ ਜ਼ਿਆਦਾਤਰ ਦਰਖਤ ਤੇ ਚੜਿਆ ਰਹਿ ਜੇ ਤੇ ਥੱਲੇ ਸ਼ੇਰ ਬੈਠਾ ਤੇ ਬਾਂਦਰ ਨੂੰ ਟਪੂਸੀ ਮਾਰ ਕੇ ਥੱਲੇ ਆਉਣਾ ਹੀ ਪੈਣਾ ਹੈ। ਟਿਮਣੇ ਤੇ ਜ਼ਿਆਦਾ ਚਿਰ ਨਹੀਂ ਰਹਿ ਸਕਦਾ। ਸੋ ਅਸੀਂ ਉਹ ਸ਼ੇਰ ਨਹੀਂ ਹੈਗੇ ਕਿ ਬਾਂਦਰ ਥੱਲੇ ਆਵੇ, ਅਸੀਂ ਲਾਹਣ ਲਈ ਤੁਹਾਨੂੰ ਉੱਥੇ ਵੀ ਆ ਜਾਂਗੇ, ਕੋਈ ਦੂਰ ਨਹੀਂ ਹੈਗਾ। ਤੇ ਤੁਸੀਂ ਬੰਦੇ ਦੇ ਪੁੱਤ ਬਣ ਜਾਓ। ਹਿੰਦੂ ਵੀਰੋ, ਪੰਜਾਬ ਪੰਜਾਬ 'ਚ ਵਸਦੇ ਵੀਰੋ, ਵੀਡੀਓ ਨੂੰ ਦੱਬ ਕੇ ਵਾਇਰਲ ਕਰੋ, ਇਹਨਾਂ ਪਹਾੜੀ ਟੱਟੂਆਂ ਤੱਕ ਪਹੁੰਚਾਓ। ਔਰ ਪੰਜ ਜਿਹੜੇ ਜਿੰਨੇ ਵੀ ਲੋਕ ਉੱਥੇ ਹਿਮਾਚਲ 'ਚ ਵਧੀਆ ਸੁਸਾਇਟੀ ਦੇ ਵਧੀਆ ਲੋਕ ਰਹਿੰਦੇ ਨੇ, ਵੀਡੀਓ ਉਹਨਾਂ ਲਈ ਨਹੀਂ ਹੈਗੀ। ਇਹ ਵੀਡੀਓ ਸਿਰਫ ਜਿਹੜੇ ਸਮਾਜ 'ਚ ਖੱਲਰ ਪਾ ਰਹੇ ਨੇ, ਸਮਾਜ ਦੇ ਵਿੱਚ ਮਾਰ ਕਾਟ ਸ਼ੁਰੂ ਕਰਨਾ ਚਾਹ ਰਹੇ ਨੇ, ਸਮਾਜ ਦੇ ਧੜਿਆਂ ਨੂੰ ਵੱਖੋ ਵੱਖ ਕਰਨਾ ਚਾਹ ਰਹੇ ਨੇ। ਇਹ ਕਿਸੇ ਹਿੰਦੂ ਲਈ, ਆਮ ਹਿੰਦੂ ਭਾਈਚਾਰੇ ਲਈ ਨਹੀਂ ਹੈਗੀ। ਇਹ ਦੇਸ਼ ਦਰੋਹੀ ਉਹਨਾਂ ਬੰਦਿਆਂ ਲਈ ਹੈ ਜਿਹੜੇ ਇਹ ਵਿਗਾੜਕ ਪਾ ਰਹੇ ਨੇ ਔਰ ਮ, ਕੁੱਟਮਾਰ ਕਰ ਰਹੇ ਨੇ ਸਿੱਖਾਂ ਦੇ ਨਾਲ, ਉਹਨਾਂ ਦੇ ਆਏ ਦਿਨ ਹਮਲੇ ਕਰ ਰਹੇ ਨੇ। ਇਹ ਸਿਰਫ ਵੀਡੀਓ ਉਹਨਾਂ ਲਈ ਸਮਝੀ ਜਾਏ। ਬਾਕੀ ਜਿਹੜੇ ਹਿੰਦੂ ਸਾਡੇ ਹੈਗੇ ਨੇ, ਸਾਡੇ ਨਾਲ ਖੜਦੇ ਨੇ, ਅਸੀਂ ਉਹਨਾਂ ਨਾਲ ਖੜਦੇ ਹਾਂ, ਖੜਾਂਗੇ ਤੇ ਇਹਨਾਂ ਦੇ ਨੱਕ ਅਸੀਂ ਕੁੱਟਣ ਵਾਂਗੂ ਕੁੱਟਾਂਗੇ। ਇਹ ਵੀਡੀਓ ਨੂੰ ਸ਼ੇਅਰ ਕਰ ਦਿਓ, ਪਹਾੜੀਆਂ ਤੱਕ ਪਹੁੰਚਾ ਦਿਓ ਇੱਕ ਵਾਰੀ। ਉਸ ਤੋਂ ਬਾਅਦ ਜੋ ਹੋਊਗੀ ਫਿਰ ਦੇਖੀ ਜਾਊਗੀ, ਨਿਬੜੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਤੇ, ਰਾਮ ਰਾਮ ਸਾਰਿਆਂ ਨੂੰ।